ਅੱਜ ਸਾਲ ਦੇ ਪਹਿਲੇ ਦਿਨ ਹੀ ਬਟਾਲਾ ਪੁਲਿਸ ਅਧੀਨ ਪੈਂਦੇ ਕਸਬਾ ਡੇਰਾ ਬਾਬਾ ਨਾਨਕ ਦੇ ਕਾਲਾਂਵਾਲੀ ਚੌਂਕ ਵਿੱਚ ਹਰਦੀਪ ਸਿੰਘ ਨਾਮਕ ਵਿਅਕਤੀ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਅਤੇ ਜਿਸ ਨੂੰ ਬਾਅਦ 'ਚ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਐਲਾਨਿਆ ਗਿਆ। ਮ੍ਰਿਤਕ ਹਰਦੀਪ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਹਰਦੀਪ ਸਿੰਘ ਅੱਜ ਆਪਣੇ ਪਿੰਡ ਰੱਖੇ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਆਪਣੇ ਦੁਕਾਨ ਕਾਲਾਂਵਾਲੀ ਚੌਂਕ ਆਇਆ ਅਤੇ ਕੁਝ ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਆਏ ਅਤੇ ਉਹਨਾਂ ਨੇ ਸਿੱਧੀਆਂ ਹੀ ਉਸ ਨੂੰ ਆਉਣ ਸਾਰ ਗੋਲੀਆਂ ਮਾਰ ਦਿੱਤੀਆਂ ਅਤੇ ਗੋਲੀਆਂ ਜ਼ਿਆਦਾ ਵੱਜਣ ਕਾਰਨ ਉਸ ਦੀ ਮੌਤ ਹੋ ਗਈ ਅਤੇ ਉਸ ਦੀ ਲਾਸ਼ ਨੂੰ ਪੋਸਟਮਾਰਟਮ ਬਟਾਲਾ ਸਰਕਾਰੀ ਹਸਪਤਾਲ ਭੇਜਿਆ ਗਿਆ ਹੈ। ਗੁਆਂਢੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੀਪ ਸਿੰਘ ਆਪਣੇ ਪਿੱਛੇ ਪਤਨੀ ਅਤੇ ਦੋ ਬੱਚੇ ਛੱਡ ਗਿਆ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਕਿਹਾ ਕਿ ਸਾਨੂੰ ਜਾਣਕਾਰੀ ਮਿਲੀ ਸੀ ਕਿ ਕਾਲਾਂਵਾਲੀ ਚੌਂਕ 'ਚ ਗੋਲੀ ਚੱਲੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਬਟਾਲੇ ਭੇਜ ਦਿੱਤਾ ਹੈ ਤੇ ਜਲਦੀ ਹੀ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਤਾਂ ਜੋ ਕਾਤਲਾਂ ਦਾ ਜਲਦ ਤੋਂ ਜਲਦ ਪਤਾ ਲਗਾਇਆ ਜਾ ਸਕੇ।
ਹਰਵੀਰ।
ਤੇ ਕੀ ਵਾਰਦਾਤ ਹੋਈ ਤੁਹਾਡੇ ਲੱਗੇ?
ਰਾਤ ਦਾ ਤਾਂ ਅਸੀਂ ਕੰਮ ਕਰ ਲਿਆ ਬੁਲਟ ਦਾ ਤੇ ਚਲਾਉਣ ਦੇ ਸਰ ਕੰਮ ਲੈਣ, ਗੋਲੀ ਮਾਰ ਕੇ ਚਲੇ ਗਏ।
ਕਿੰਨੇ ਜਾਣੇ ਸੀ?
ਕਈ ਵੇਖਿਆ ਨਿਕਲੇ ਨੇ।
ਤੇ ਕਿੰਨੇ ਕਰੋੜ ਵੈਸੇ ਫਾਇਰ ਹੋਏ?
ਅਸੀਂ ਵੀਹ ਪੰਜੀ ਤੇ ਦੱਸਦੇ।
ਠੀਕ ਹੈ, ਤੇ ਕੀ ਉਹ ਆਪਣਾ ਕਾਹਦਾ ਕੰਮ ਕਰਦਾ ਹੈ ਜਿਹੜਾ ਜਿਹਦੇ ਗੋਲੀ ਵੱਜੀ ਹੈ?
ਇਹ ਮੁੰਡੇ ਦਾ।
ਕੀ ਨਾਮ ਉਹਦਾ?
ਹਰਦੀਪ ਸਿੰਘ।
ਠੀਕ ਹੈ, ਕੀ ਅਸਲੇ ਤੇ ਕੀ ਹਾਲਾਤ ਨੇ?
ਅਸੀਂ ਵੇਖਿਆ ਨਹੀਂ, ਉਹ ਲੈ ਗਏ ਸ਼ਾਇਦ।
ਤੇ ਤੁਸੀਂ ਜਦੋਂ ਗੋਲੀ ਚੱਲਦੀ ਹੈ, ਤੁਸੀਂ ਦੇਖੇ ਨੇ?
ਨਹੀਂ।
ਤੇ ਕੀ ਲੱਗਦਾ ਤੁਹਾਨੂੰ ਪੰਜਾਬ ਦੇ ਹਾਲਾਤਾਂ ਦਾ, ਜਿਸ ਤਰ੍ਹਾਂ ਇਹ ਰੋਜ਼ ਗੋਲੀ ਚੱਲਦੀ ਹੈ?
ਹਾਲਾਤ ਵੀ ਇਸ ਤਰ੍ਹਾਂ ਮਾੜੇ ਹੀ ਆ।
ਹਾਂਜੀ।
ਮੈਨੂੰ ਇੱਕ ਫੋਨ ਆਇਆ ਵਾ, ਮੈਂ ਪੰਜ ਮਿੰਟ ਬਾਅਦ ਇੱਥੇ ਪਹੁੰਚ ਗਏ ਹਾਂ। ਅਸੀਂ ਅਜੇ ਅ, ਕੋਸ਼ਿਸ਼ ਕਰ ਰਹੇ ਹਾਂ, ਕੈਮਰੇ ਦੇਖਦੇ ਹਾਂ, ਜੋ ਵੀ ਸਾਡੇ ਕੋਲ ਤਫਤੀਸ਼ ਸਾਹਮਣੇ ਆਇਆ ਤੁਹਾਨੂੰ ਦੱਸ ਦੇਵਾਂਗੇ। ਅਜੇ ਸਾਨੂੰ ਸਾਰੀ ਇਹ ਮੈਟਰ ਤਫਤੀਸ਼ ਦਾ ਹੈਗਾ, ਜੋ ਵੀ ਕਾਰਵਾਈ ਅ, ਹੋਊਗੀ ਉਹ ਤੁਹਾਨੂੰ ਅਸੀਂ ਦੱਸ ਦਾਂਗੇ ਤਫਤੀਸ਼। ਇਹਦਾ ਨਾਂ ਹਰਦੀਪ ਸਿੰਘ ਸੀਗਾ ਜੀ, ਜੋ ਪਤਾ ਲੱਗਾ ਇਹਦਾ ਪਿੰਡ ਚੌੜੀਆਂ ਕਲਾਂ ਸੀਗਾ ਤੇ ਇਹਦੀ ਐਲੂਮੀਨੀਅਮ ਦੀ ਦੁਕਾਨ ਹੈ ਜੀ ਇੱਥੇ। ਇਹ ਕਹਿੰਦੇ ਅੱਗ ਛੇਕ ਰਿਹਾ ਸੀਗਾ ਇੱਥੇ ਤੇ ਇਕੱਲਾ ਬੈਠਾ ਸੀਗਾ, ਇਹਨੂੰ ਕੋਈ ਗੋਲੀਆਂ ਮਾਰ ਕੇ ਮੁੰਡੇ। ਮੈਂ ਸੁਣਨ ਮੁਤਾਬਕ ਹੈ ਕਿ ਦੋ ਜਾਣੇ ਬਾਈਕ ਤੇ ਆਏ ਆ, ਬਟ ਇਹ ਸਾਰਾ ਵੈਰੀਫਾਈ ਕਰਾਂਗਾ, ਤਫਤੀਸ਼ ਦਾ ਮੈਟਰ ਆ, ਜੋ ਸਾਹਮਣੇ ਆਏਗਾ ਤੁਹਾਨੂੰ ਦੱਸ ਦਵਾਂਗੇ। ਬਿਲਕੁਲ ਅਜੇ ਸਾਨੂੰ ਇਹ ਵੀ ਕਲੀਅਰ ਨਹੀਂ ਹੈਗਾ ਕਿੰਨੇ ਰਾਉਂਡ ਫਾਇਰ ਹੋਏ ਆ, ਸਾਰਾ ਕੁਝ ਉਹ ਬਾਡੀ ਚੈੱਕ ਕਰਾਂਗੇ, ਕਿੰਨੇ ਉਹਦੇ ਗੋਲੀਆਂ ਲੱਗੀਆਂ, ਉਹਦੇ ਮੁਤਾਬਕ ਵੇਖ ਕੇ ਤੁਹਾਨੂੰ ਦੱਸ ਦਾਂਗੇ। ਖੋਲ ਮਿਲੇ ਨੇ ਜੀ ਸਾਨੂੰ, ਸਾਨੂੰ ਕਰੀਬ ਚੌਦਾਂ ਖੋਲ ਮਿਲੇ ਜੀ। ਹਾਂਜੀ, ਉਮਰ ਕਰੀਬ ਪੈਂਤੀ ਸਾਲ ਹੈ ਜੀ। ਉਹ ਸਾਰਾ ਕੁਝ ਉਹ ਐਮੂਨੀਸ਼ਨ ਦੇਖਿਆ ਜਾਊਗਾ ਕਿਹੜੇ ਐਮਐਮ ਦਾ ਹੈਗਾ, ਉਹਦੇ ਮੁਤਾਬਕ ਬਾਅਦ ਚ ਪਤਾ ਲੱਗੇਗਾ ਜੀ।
ਹਾਂਜੀ ਹਾਂਜੀ, ਡੈੱਡ ਬੋਡੀ ਹਸਪੀਟਲ ਲੈ ਕੇ ਗਏ ਆ, ਮੈਂ ਵੀ ਪਿੱਛੇ ਜਾ ਰਿਹਾ, ਮੈਂ ਥੋੜਾ ਵੈਰੀਫਾਈ ਕਰ ਰਿਹਾ, ਉਸ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਜੀ। ਓਕੇ ਜੀ, thank you so much.
ਵਾਲੀ ਚੌਂਕ ਚ ਮੌਕੇ ਤੇ ਪਹੁੰਚੇ ਸਰ, ਕੀ ਵਾਰਦਾਤ ਹੋਈ ਹੈ?
ਇੱਥੇ ਹਰਦੀਪ ਸਿੰਘ ਹੈਗਾ ਮੁੰਡਾ ਸਾਨੂੰ ਪ੍ਰੀਤਮ ਸਿੰਘ, ਐਲੂਮੀਨੀਅਮ ਦੀ ਫੈਬਰੀਕੇਟਰ ਦਾ ਹੈਗਾ ਕੰਮ ਕਰਦਾ। ਉਹਦੇ ਦੋ ਬੰਦੇ ਆਏ ਆ, ਜੋ ਇਹਨਾਂ ਦੇ ਦੱਸਣ ਮੁਤਾਬਕ ਆ ਕਿ ਉਹ ਗੋਲੀ ਮਾਰ ਕੇ ਤੇ ਇੰਜਰਡ ਕਰ ਗਏ ਆ। ਉਹਨੂੰ ਹਸਪੀਟਲ ਭੇਜ ਦਿੱਤਾ, ਹੁਣ ਮੌਕੇ ਤੇ ਜਾ ਕੇ ਦੇਖਦੇ ਆ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਕੋਈ ਦਸ ਬਾਰਾਂ ਰੌਂਦ ਦੇ ਲਗਭਗ ਕਹਿ ਰਹੇ ਆ।
ਸਰ, ਕਹਿ ਰਹੇ ਕਿ ਉਹਦੀ ਡੈਥ ਹੋ ਚੁੱਕੀ ਹੈ, ਹੋ ਗਿਆ ਹੈ?
ਵੈਰੀਫਾਈ ਨਹੀਂ, ਹੁਣ ਉਹ ਪਤਾ ਕਰਦੇ ਆ ਜਾ ਕੇ, ਹਸਪੀਟਲ ਜਾ ਰਹੇ ਆ।
ਤੇ ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ?
ਕਾਰਵਾਈ ਬਸ ਪਰਚਾ ਦਰਜ ਕਰਕੇ ਤੇ ਕਾਰਵਾਈ ਕਰਾਂਗੇ, ਬੰਦੇ ਫੜਾਂਗੇ ਜਲਦੀ ਤੋਂ ਜਲਦੀ।